ਅਕਾਲ ਜੀ ਸਾਰਿਆਂ ਨੂੰ, SMC trading zone ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਤੀਜੀ ਕਲਾਸ ਦੇ ਵਿੱਚ ਆਪਾਂ ਕੈਂਡਲਸਟਿਕ ਪੈਟਰਨ ਬਾਰੇ ਅਗਲੀਆਂ ਦੋ ਹੋਰ ਕੈਂਡਲਾਂ ਦੀ ਗੱਲ ਕਰਾਂਗੇ। ਤਾਂ ਇਸ ਤੋਂ ਪਹਿਲਾਂ ਦੂਜੀ ਕਲਾਸ ਦੇ ਵਿੱਚ ਆਪਾਂ ਗੱਲ ਕਰੀ ਸੀ ਇਨਵਰਟਡ ਹੈਮਰ ਤੇ ਬੁਲਿਸ਼ ਇੰਗਲਫਿੰਗ ਕੈਂਡਲਸਟਿਕ ਪੈਟਰਨ ਦੇ ਬਾਰੇ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤਾਂ ਅੱਜ ਆਪਾਂ ਜਿਹੜੀਆਂ ਦੋ ਕੈਂਡਲਸਟਿਕਾਂ ਦੀ ਗੱਲ ਕਰਦੇ ਹਾਂ, ਉਹ ਹੈ ਇੱਕ ਬੁਲਿਸ਼ ਹਰਾਮੀ। ਬੁਲਿਸ਼ ਹਰਾਮੀ ਕੈਂਡਲਸਟਿਕ ਪੈਟਰਨ ਕੀ ਹੁੰਦਾ ਹੈ, ਕਿਵੇਂ ਬਣਦਾ ਹੈ, ਕੀ ਇਹਦੀ ਸਾਈਕੋਲੋਜੀ ਹੁੰਦੀ ਹੈ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਦੂਸਰੀ ਕੈਂਡਲ ਹੈ piercing signal. Piercing signal candlestick pattern ਕੀ ਹੁੰਦਾ ਹੈ, ਇਹ ਵੀ ਇੱਕ ਬਹੁਤ ਵਧੀਆ ਕੈਂਡਲਸਟਿਕ ਪੈਟਰਨ ਹੈ। ਇਸ ਦੇ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਹ ਕਿਵੇਂ ਕੰਮ ਕਰਦੇ ਆ, ਕੀ ਹੁੰਦੇ ਆ, ਇਹ ਕਿਸ ਤਰ੍ਹਾਂ ਬਣਦੇ ਆ, ਇਹਨਾਂ ਪਿੱਛੇ ਬਣਨ ਦਾ ਕੀ ਕਾਰਨ ਹੁੰਦਾ ਹੈ, ਕੱਲੀ ਕੱਲੀ ਚੀਜ਼ ਬਾਰੇ ਆਪਾਂ ਚੰਗੀ ਜਾਣਕਾਰੀ ਇਕੱਠੀ ਕਰਾਂਗੇ। ਤਾਂ ਜੁੜੇ ਰਹੋ ਸਾਡੇ ਚੈਨਲ ਨਾਲ। ਬੁਲਿਸ਼ ਹਰਾਮੀ ਕੈਂਡਲਸਟਿਕ ਪੈਟਰਨ। ਹੁਣ ਆਪਾਂ ਗੱਲ ਕਰਦੇ ਹਾਂ ਬੁਲਿਸ਼ ਹਰਾਮੀ ਕੈਂਡਲਸਟਿਕ ਪੈਟਰਨ ਦੇ ਬਾਰੇ। ਇਹ ਪੈਟਰਨ ਕੀ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ, ਕਿਸ ਜਗ੍ਹਾ ਤੇ ਬਣਦਾ ਹੈ, ਉਸ ਦੇ ਬਾਰੇ ਆਪਾਂ ਡੀਪ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਹੁਣ ਪਹਿਲਾਂ ਆਉਂਦਾ ਬੁਲਿਸ਼ ਹਰਾਮੀ ਕੈਂਡਲ ਕੀ ਹੁੰਦੀ ਹੈ। ਇਹ ਕੈਂਡਲਸਟਿਕ ਪੈਟਰਨ ਮਾਰਕੀਟ ਦੇ ਟ੍ਰੈਂਡ ਚੇਂਜ ਹੋਣ ਦਾ ਬਹੁਤ ਵਧੀਆ ਸਾਨੂੰ ਸੰਕੇਤ ਦਿੰਦਾ ਹੈ। ਡਾਊਨ ਟ੍ਰੈਂਡ ਦੇ ਵਿੱਚ ਬਣਦਾ ਹੈ ਪਹਿਲਾਂ ਤਾਂ। ਹੁਣ ਇੱਕ ਇਸ ਪੈਟਰਨ ਨੂੰ ਜਾਪਾਨੀ ਭਾਸ਼ਾ ਦੇ ਵਿੱਚ ਗਰਭਵਤੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਦੋ ਕੈਂਡਲਾਂ ਦੇ ਮੇਲ ਤੋਂ ਬਣਦਾ ਹੈ। ਪਹਿਲੀ ਕੈਂਡਲ ਇਹਦੇ ਵਿੱਚ ਇੱਕ ਵੱਡੀ ਬੀਅਰਿਸ਼ ਕੈਂਡਲ ਹੁੰਦੀ ਹੈ, ਦੂਸਰੀ ਕੈਂਡਲ ਛੋਟੀ ਹੁੰਦੀ ਹੈ, ਪਰ ਪਿਛਲੀ ਬੀਅਰਿਸ਼ ਕੈਂਡਲ ਦੀ ਬਾਡੀ ਦੇ ਅੰਦਰ ਓਪਨ ਹੋ ਕੇ ਤੇ ਅੰਦਰ ਹੀ ਕਲੋਜ਼ ਹੋ ਜਾਂਦੀ ਹੈ। ਭਾਵ ਕਿ ਅਗਲੀ ਬੁਲਿਸ਼ ਕੈਂਡਲ ਪਹਿਲੀ ਬੀਅਰਿਸ਼ ਕੈਂਡਲ ਦੇ ਵਿੱਚ ਕਲੋਜ਼ ਹੁੰਦੀ ਹੈ, ਅੰਦਰ ਕਲੋਜ਼ ਹੁੰਦੀ ਹੈ। ਹੁਣ ਬੁਲਿਸ਼ ਹਰਾਮੀ ਕੈਂਡਲ ਦਾ ਬਣਨ ਦਾ ਕੀ ਕਾਰਨ ਹੈ? ਹੁਣ ਆਪਾਂ ਦੇਖਦੇ ਹਾਂ ਜਿਹੜੀ ਬੁਲਿਸ਼ ਹਰਾਮੀ ਪੈਟਰਨ ਹੈ ਇਹ ਕਿਉਂ ਬਣਦਾ ਹੈ, ਇਹਦੇ ਬਣਨ ਦੇ ਪਿੱਛੇ ਕੀ ਸਾਈਕੋਲੋਜੀ ਹੁੰਦੀ ਹੈ। ਮੰਨ ਲਓ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਚੱਲਦੀ ਆ ਰਹੀ ਹੈ, ਕਿਸੇ ਨਾ ਕਿਸੇ ਸਪੋਰਟ ਲੈਵਲ ਤੇ ਆ ਕੇ ਜਦੋਂ ਮਾਰਕੀਟ ਕਿਸੇ ਨਾ ਕਿਸੇ ਸਪੋਰਟ ਲੈਵਲ ਤੇ ਆਉਂਦੀ ਹੈ, ਇੱਥੇ ਆ ਗਈ, ਤਾਂ ਹੁਣ ਇਸ ਲੈਵਲ ਤੇ ਆ ਕੇ ਲੋਕਾਂ ਦੇ ਦੋ ਤਰ੍ਹਾਂ ਦੇ ਮਾਈਂਡ ਹੁੰਦੇ ਆ। ਇੱਥੇ ਕਈ ਲੋਕ ਤਾਂ ਇਹ ਸੋਚਦੇ ਆ ਵੀ ਇਹ ਜਿਹੜਾ ਸਪੋਰਟ ਹੈ ਬ੍ਰੇਕ ਹੋ ਸਕਦਾ ਹੈ। ਕਈ ਲੋਕਾਂ ਦਾ ਮਾਈਂਡ ਹੁੰਦਾ ਵੀ ਸਪੋਰਟ ਹੈ, ਮਾਰਕੀਟ ਇੱਥੋਂ ਰਿਵਰਸ ਹੋ ਸਕਦੀ ਹੈ। ਇਸੇ ਚੱਕਰ ਦੇ ਵਿੱਚ ਕੀ ਹੁੰਦਾ ਹੈ ਕਿ ਸੈਲਿੰਗ ਵੱਧਦੀ ਹੈ, ਸੈਲਿੰਗ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ। ਜੋ ਲੋਕ ਕਿਉਂ ਇੱਕ ਤਾਂ ਮਾਰਕੀਟ ਪਹਿਲਾਂ ਹੀ ਡਾਊਨ ਟ੍ਰੈਂਡ ਦੇ ਵਿੱਚ ਹੁੰਦੀ ਹੈ, ਦੂਸਰਾ ਇੱਥੇ ਹੋਰ ਸੈਲਰ ਐਡ ਹੁੰਦੇ ਆ ਇਹਦੇ ਵਿੱਚ ਆ ਕੇ ਮਾਰਕੀਟ ਦੇ ਵਿੱਚ, ਉਹਨਾਂ ਨੂੰ ਇਹ ਹੁੰਦਾ ਕਿ ਇਹ ਸਪੋਰਟ ਬ੍ਰੇਕ ਹੋ ਸਕਦਾ ਹੈ।
ਜਦੋਂ ਦੋ ਮਾਈਂਡ ਦੇ ਲੋਕ ਇਸ ਦੇ ਵਿੱਚ ਐਂਟਰ ਹੁੰਦੇ ਆ, ਤਾਂ ਇੱਕ ਲੰਬੀ ਬੀਅਰਿਸ਼ ਕੈਂਡਲ ਬਣਦੀ ਹੈ। ਇਸ ਬੀਅਰਿਸ਼ ਕੈਂਡਲ ਬਣਨ ਤੋਂ ਬਾਅਦ ਜਿੰਨੇ ਸੈਲਰ ਹੁੰਦੇ ਆ, ਸੈਲਰਸ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਉਸ ਤੋਂ ਬਾਅਦ ਸੈਲਰਸ ਆ ਜਾਂਦੇ ਆ। ਸੈਲਰ ਦੀ ਸਟਰੈਂਥ ਇਸ ਲੈਵਲ ਤੇ ਆ ਕੇ ਹੋਰ ਵੱਧ ਜਾਂਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਮਾਰਕੀਟ ਦੇ ਵਿੱਚ ਬਾਇਰ ਐਂਟਰ ਹੋਣ ਲੱਗਦੇ ਹਨ, ਬਾਇਰਸ ਦੀ ਐਂਟਰੀ ਹੋਣ ਲੱਗਦੀ ਹੈ। ਜਦੋਂ ਬਾਇਰਸ ਦੀ ਐਂਟਰੀ ਹੁੰਦੀ ਹੈ ਮਾਰਕੀਟ ਦੇ ਵਿੱਚ ਸੈਲਿੰਗ ਦੇ ਉਲਟ, ਤਾਂ ਇੱਕ ਅਜਿਹੀ ਕੈਂਡਲ ਬਣਦੀ ਹੈ ਜਿਹੜੀ ਕਿ ਇਸ ਵੱਡੀ ਸੈਲਿੰਗ ਕੈਂਡਲ ਦੀ ਬਾਡੀ ਦੇ ਅੰਦਰ ਕਲੋਜ਼ ਹੋ ਜਾਂਦੀ ਹੈ, ਬੁਲਿਸ਼ ਕੈਂਡਲ। ਭਾਵ ਕਿ ਬਾਇਰਾਂ ਦੀ ਐਂਟਰੀ ਜ਼ਰੂਰ ਹੁੰਦੀ ਹੈ ਇੱਥੇ, ਬਾਇਰ ਜ਼ਰੂਰ ਐਕਟਿਵ ਹੁੰਦੇ ਆ, ਪਰ ਇੰਨੇ ਜ਼ਿਆਦਾ ਨਹੀਂ ਹੁੰਦੇ ਕਿ ਉਹ ਪਹਿਲੀ ਕੈਂਡਲ ਦੇ ਵਿੱਚ ਹੀ ਸਾਰੇ ਸੈਲਰਾਂ ਨੂੰ ਆਊਟ ਕਰ ਦੇਣ। ਮੰਨ ਲਓ ਵੀ ਮਾਰਕੀਟ ਦੇ ਵਿੱਚ ਸੈਲਰਸ ਦੀ ਸਟਰੈਂਥ ਅਜੇ ਵੀ ਜ਼ਿਆਦਾ ਹੈ, ਪਰ ਬਾਇਰ ਇੱਥੇ ਐਕਟੀਵੇਟ ਹੈ, ਐਕਟਿਵ ਹੋ ਗਏ ਇਸ ਲੈਵਲ ਤੇ ਆ ਕੇ। ਉਸ ਤੋਂ ਬਾਅਦ ਇਸ ਦੀ ਕਨਫਰਮੇਸ਼ਨ ਲਈ ਜੇ ਆਪਾਂ ਦੇਖੀਏ, ਬੁਲਿਸ਼ ਹਰਾਮੀ ਪੈਟਰਨ ਤਾਂ ਬਣ ਗਿਆ ਸਾਡੇ ਕੋਲ, ਪਰ ਪੂਰੀ ਤਰ੍ਹਾਂ ਜਦੋਂ ਆਪਾਂ ਇਹਦੀ ਕਨਫਰਮੇਸ਼ਨ ਲੈਂਦੇ ਹਾਂ ਵੀ ਮਾਰਕੀਟ ਟ੍ਰੈਂਡ ਸੱਚਮੁੱਚ ਚੇਂਜ ਹੋਇਆ ਜਾਂ ਇੱਕ ਟਰੈਪ ਹੈ, ਤਾਂ ਜਦੋਂ ਕੋਈ ਅਗਲੀ ਕੈਂਡਲ ਮਾਰਕੀਟ ਦੇ ਪਿਛਲੀ ਸੈਲਿੰਗ ਕੈਂਡਲ ਦੇ ਹਾਈ ਨੂੰ ਬ੍ਰੇਕ ਕਰਦੀ ਹੈ, ਤਾਂ ਉੱਥੇ ਅਸੀਂ ਸਮਝ ਸਕਦੇ ਹਾਂ ਕਿ ਹੁਣ ਮਾਰਕੀਟ ਦਾ ਟ੍ਰੈਂਡ ਚੇਂਜ ਹੋ ਚੁੱਕਿਆ ਹੈ। ਉਸ ਤੋਂ ਬਾਅਦ ਇਸ ਲੈਵਲ ਤੇ ਆਪਣੀ ਐਂਟਰੀ ਹੁੰਦੀ ਹੈ ਤੇ ਇਸ ਦੇ ਨੀਚੇ ਆਪਾਂ ਸਟਾਪ ਲਾਸ ਰੱਖ ਕੇ ਆਪਾਂ ਆਪਣੀ ਟਾਰਗੇਟ ਵੱਲ ਅੱਗੇ ਵਧ ਸਕਦੇ ਹਾਂ। ਪਹਿਲੀ ਕੈਂਡਲ ਇੱਕ ਬੇਅਰਿਸ਼ ਕੈਂਡਲ ਹੁੰਦੀ ਹੈ। ਇਹ ਇੱਕ ਵੱਡੀ ਬੇਅਰਿਸ਼ ਕੈਂਡਲ ਹੁੰਦੀ ਹੈ ਜਿਹੜੀ ਮਾਰਕੀਟ ਦੇ ਡਾਊਨ ਟ੍ਰੈਂਡ ਨੂੰ ਦਰਸਾਉਂਦੀ ਹੈ, ਭਾਵ ਕਿ ਮਾਰਕੀਟ ਵਿੱਚ ਸੈਲਰਸ ਦੀ ਸਟਰੈਂਥ ਬਹੁਤ ਜ਼ਿਆਦਾ ਹੈ। ਇਸ ਕਰਕੇ ਕੈਂਡਲ ਦਾ ਰੰਗ ਲਾਲ ਹੁੰਦਾ ਹੈ, ਜਿਹੜੀ ਇੱਕ ਬਿਕਵਾਲੀ ਦਾ ਸੰਕੇਤ ਦਿੰਦੀ ਹੈ। ਪਿੱਛੇ ਆਪਾਂ ਇਹਦੀ ਗੱਲ ਕਰ ਹੀ ਚੁੱਕੇ ਹਾਂ ਵੀ ਕਿਉਂ ਬਣਦੀ ਹੈ, ਇਸ ਬਣਨ ਦਾ ਕਾਰਨ ਕੀ ਹੈ, ਸੈਲਰ ਜ਼ਿਆਦਾ ਹੁੰਦੇ ਆ ਇਸ ਦੇ ਵਿੱਚ, ਇਸ ਲਈ ਇਹ ਕੈਂਡਲ ਬਣਦੀ ਹੈ। ਦੂਜੀ ਕੈਂਡਲ ਦੀ ਗੱਲ ਕਰੀਏ, ਇਹ ਕੈਂਡਲ ਇੱਕ ਬੁਲਿਸ਼ ਕੈਂਡਲ ਹੁੰਦੀ ਹੈ। ਇਹ ਕੈਂਡਲ ਪਹਿਲੀ ਬੀਅਰਿਸ਼ ਕੈਂਡਲ ਦੇ ਅੰਦਰ ਬਣਦੀ ਹੈ। ਇਹ ਕੈਂਡਲ ਸਾਨੂੰ ਦੱਸਦੀ ਹੈ ਕਿ ਬਾਇਰਸ ਮਾਰਕੀਟ ਵਿੱਚ ਐਂਟਰ ਹੋਣਾ ਸ਼ੁਰੂ ਹੋ ਗਏ ਹਨ ਅਤੇ ਸੈਲਰਸ ਦੀ ਸਟਰੈਂਥ ਹੁਣ ਘਟ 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 ਰਹੀ ਹੈ। ਮਾਰਕੀਟ ਹਜੇ ਵੀ ਡਾਊਨ ਟ੍ਰੈਂਡ ਦੇ ਵਿੱਚ ਹੈ। ਤਾਂ ਕਨਫਰਮੇਸ਼ਨ ਲਈ ਜਦੋਂ ਗ੍ਰੀਨ ਕੈਂਡਲ, ਬੀਅਰਿਸ਼ ਕੈਂਡਲ ਦਾ ਹਾਈ ਟੁੱਟਦਾ ਤਾਂ ਉੱਥੇ ਆਪਾਂ ਪੂਰੀ ਤਰ੍ਹਾਂ ਕਨਫਰਮ ਹੋ ਜਾਂਦੇ ਹਾਂ ਕਿ ਮਾਰਕੀਟ ਦਾ ਹੁਣ ਟ੍ਰੈਂਡ ਚੇਂਜ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਐਂਟਰੀ ਲੈਣ ਸਮੇਂ ਆਪਾਂ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਕੀ ਕੀ ਆ ਉਹ ਗੱਲਾਂ, ਦੇਖੀਏ ਤਾਂ ਸਭ ਤੋਂ ਪਹਿਲਾਂ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਹੋਣਾ ਚਾਹੀਦਾ। ਮਾਰਕੀਟ ਲੋਅਰ ਲੋ ਅਤੇ ਲੋਅਰ ਹਾਈ ਦੇ ਟ੍ਰੈਂਡ ਵਿੱਚ ਹੋਵੇ, ਭਾਵ ਕਿ ਮਾਰਕੀਟ ਡਾਊਨ ਟ੍ਰੈਂਡ ਵਿੱਚ ਹੋਣਾ ਜ਼ਰੂਰੀ ਹੈ। ਮਾਰਕੀਟ ਦੇ ਡਾਊਨ ਟ੍ਰੈਂਡ ਵਿੱਚ ਕਿਸੇ ਨਾ ਕਿਸੇ ਸਪੋਰਟ ਲੈਵਲ ਤੇ ਬੁਲਿਸ਼ ਹਰਾਮੀ ਪੈਟਰਨ ਬਣਨ ਦਾ ਇੰਤਜ਼ਾਰ ਕਰੋ। ਇਸ ਦੇ ਲਈ ਸਾਡੇ ਵਿੱਚ ਸਬਰ ਹੋਣਾ ਬਹੁਤ ਜ਼ਰੂਰੀ ਹੈ। ਯਕੀਨੀ ਬਣਾਓ ਕਿ ਇਸ ਪੈਟਰਨ ਵਿੱਚ ਬਣਨ ਵਾਲੀ ਦੂਸਰੀ ਕੈਂਡਲ ਪਹਿਲੀ ਕੈਂਡਲ ਦੇ ਅੰਦਰ ਹੋਵੇ। ਇਸ ਪੈਟਰਨ ਦੇ ਨਾਲ ਨਾਲ ਅਸੀਂ ਕੋਈ ਹੋਰ ਕਨਫਰਮੇਸ਼ਨ ਵੀ ਲੈ ਸਕਦੇ ਹਾਂ, ਜਿਵੇਂ break of structure, smart money concept ਦਾ ਇੱਕ ਪਾਰਟ ਹੈ ਬ੍ਰੇਕ ਆਫ ਸਟਰਕਚਰ, ਵੋਲਿਊਮ ਹੋ ਗਿਆ, ਸਪੋਰਟ ਲੈਵਲ ਹੋ ਗਿਆ। ਸਾਡੇ ਲਈ ਇਹ ਫੈਕਟਰ ਦੇਖਣੇ ਜ਼ਰੂਰੀ ਹੈ। ਹੁਣ ਸਾਡਾ ਮੇਨ ਤੇ ਲਾਸਟ ਕੰਮ ਐਂਟਰੀ ਲੈਣ ਦਾ ਹੁੰਦਾ। ਜਦੋਂ ਬੁਲਿਸ਼ ਹਰਾਮੀ ਪੈਟਰਨ ਬਣਨ ਤੋਂ ਬਾਅਦ ਤੀਸਰੀ ਕੈਂਡਲ ਬੁਲਿਸ਼ ਕੈਂਡਲ ਦੇ ਹਾਈ ਨੂੰ ਕ੍ਰਾਸ ਕਰੇਗੀ, ਭਾਵ ਕਿ ਜਦੋਂ ਤੀਸਰੀ ਕੈਂਡਲ ਬਣਦੀ ਹੈ, ਜਿਹੜੀ ਕੈਂਡਲ ਇਸ ਪੈਟਰਨ ਦੇ ਪੂਰੇ ਪੈਟਰਨ ਦੇ ਹਾਈ ਨੂੰ ਜਦੋਂ ਕ੍ਰਾਸ ਕਰਦੀ ਹੈ, ਉਸ ਰੇਟ ਦੇ ਉੱਤੇ ਸਾਡੀ ਐਂਟਰੀ ਹੋਊਗੀ। ਐਂਟਰੀ ਹੋਣ ਤੋਂ ਬਾਅਦ ਸਟਾਪ ਲਾਸ ਆਪਾਂ ਬੁਲਿਸ਼ ਹਰਾਮੀ ਪੈਟਰਨ ਦੇ ਲੋ ਤੇ ਰੱਖਾਂਗੇ। ਹੁਣ ਸਾਡਾ ਜਦੋਂ ਬੁਲਿਸ਼ ਹਰਾਮੀ ਪੈਟਰਨ ਬਣਨ ਤੋਂ ਬਾਅਦ ਤੀਸਰੀ ਕੈਂਡਲ ਬੁਲਿਸ਼ ਕੈਂਡਲ ਆ, ਜਦੋਂ ਹਾਈ ਕ੍ਰਾਸ ਕਰਦੀ ਹੈ ਤਾਂ ਆਪਣੀ ਐਂਟਰੀ ਹੋ ਜਾਂਦੀ ਹੈ ਉਸ ਲੈਵਲ ਤੇ ਜਾ ਕੇ। ਹੁਣ ਜੇ ਆਪਾਂ ਐਗਜ਼ਿਟ ਸੈਟਅਪ ਦੀ ਗੱਲ ਕਰੀਏ, ਆਪਣਾ ਟਾਰਗੇਟ ਰੱਖੋ, ਭਾਵ ਕਿ ਐਂਟਰੀ ਲੈਣ ਤੋਂ ਪਹਿਲਾਂ ਤੋਂ ਬਾਅਦ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਚੱਲ ਰਹੀ ਟ੍ਰੇਡ ਦੇ ਵਿੱਚ ਸਾਡਾ ਟਾਰਗੇਟ ਕੀ ਹੋਵੇਗਾ। ਪਿਛਲਾ ਸਵਿੰਗ ਜਾਂ ਕੋਈ ਰੈਜ਼ਿਸਟੈਂਸ ਲੈਵਲ ਉਹ ਆਪਾਂ ਦੇਖ ਸਕਦੇ ਹਾਂ ਟਾਰਗੇਟ ਲਈ। ਟ੍ਰੇਲਿੰਗ ਸਟਾਪ ਲਾਸ ਦੀ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਵਧੀਆ ਇਹ ਇੱਕ ਅਜਿਹਾ ਤਰੀਕਾ ਹੈ ਜਿਸ ਨਾਲ ਅਸੀਂ ਇੱਕ ਵੱਡਾ ਪ੍ਰੋਫਿਟ ਪ੍ਰਾਪਤ ਕਰ ਸਕਦੇ ਹਾਂ ਤੇ ਆਪਣੇ ਨੁਕਸਾਨ ਨੂੰ ਘੱਟ ਕਰ ਸਕਦੇ ਹਾਂ। ਜਿੰਨਾ ਟਾਈਮ ਮਾਰਕੀਟ ਬੁਲਿਸ਼ ਟ੍ਰੈਂਡ ਵਿੱਚ ਰਹੇਗਾ, ਓਨਾ ਟਾਈਮ ਕੋਸ਼ਿਸ਼ ਕਰੋ ਕਿ ਤੁਸੀਂ ਟ੍ਰੇਡ ਦੇ ਵਿੱਚ ਬਣੇ ਰਹੋ। ਇਸ ਦੇ ਨਾਲ ਨਾਲ ਇਹ ਵੀ ਧਿਆਨ ਰੱਖੋ ਕਿ ਮਾਰਕੀਟ ਦੇ ਟ੍ਰੈਂਡ ਚੇਂਜ ਹੋਣ ਦਾ ਸਿਗਨਲ ਤਾਂ ਨਹੀਂ ਮਿਲ ਰਿਹਾ। ਜਦੋਂ ਕੋਈ ਅਜਿਹਾ ਪ੍ਰਤੀਤ ਹੁੰਦਾ ਤਾਂ ਤੁਸੀਂ ਆਪਣੀ ਟ੍ਰੇਡ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ, ਇੱਕ ਚੰਗਾ ਪ੍ਰੋਫਿਟ ਬਣਾ ਸਕਦੇ ਹੋ। ਜੇਕਰ ਟ੍ਰੇਡ ਸਾਡੇ ਹਿਸਾਬ ਨਾਲ ਸਹੀ ਨਹੀਂ ਚੱਲਦਾ, ਭਾਵ ਸਟਾਪ ਲਾਸ ਦੇ ਕੋਲ ਆਉਂਦੇ, ਸਟਾਪ ਲਾਸ ਲੈ ਕੇ ਟ੍ਰੇਡ ਵਿੱਚੋਂ ਬਾਹਰ ਨਿਕਲ ਜਾਓ। ਕਈ ਵਾਰ ਕੀ ਹੁੰਦਾ ਕਿ ਜਦੋਂ ਮਾਰਕੀਟ ਆਪਣੇ ਸਟਾਪ ਲਾਸ ਦੇ ਨੇੜੇ ਆਉਂਦੀ ਹੈ ਤਾਂ ਆਪਾਂ ਡਰਦੇ ਮਾਰੇ ਕਿ ਆਪਣਾ ਸਟਾਪ ਲਾਸ ਹਿੱਟ ਨਾ ਹੋ ਜੇ, ਜਾਂ ਤਾਂ ਸਟਾਪ ਲਾਸ ਕੱਟ ਦਿੰਦੇ ਆ ਜਾਂ ਸਟਾਪ ਲਾਸ ਆਪਾਂ ਹੋਰ ਨੀਚੇ ਲਿਆਉਣੇ ਆ। ਇਹ ਇੱਕ ਗਲਤ ਗੱਲ ਹੈ, ਕਿਉਂਕਿ ਇਸ ਦੇ ਨਾਲ ਜਦੋਂ ਮਾਰਕੀਟ ਸਾਡੇ ਉਲਟ ਹੋ ਗਈ ਤਾਂ ਸਾਨੂੰ ਨਹੀਂ ਪਤਾ ਕਿ ਮਾਰਕੀਟ ਨੇ ਕਿੱਥੋਂ ਤੱਕ ਹੋਰ ਸਾਡੇ ਅਗੇਂਸਟ ਜਾਣਾ। ਇਸ ਲਈ ਸਟਾਪ ਲਾਸ ਲੈ ਕੇ ਮਾਰਕੀਟ ਵਿੱਚੋਂ ਬਾਹਰ ਆ ਜਾਓ ਤੇ ਆਪਣੇ ਅਗਲੇ ਸੈਟਅਪ ਦਾ ਇੰਤਜ਼ਾਰ ਕਰੋ। ਇੱਥੇ ਆਪਣੇ ਕੋਲ ਨਿਫਟੀ 50 ਦਾ ਚਾਰਟ ਹੈ, 16 ਮਈ 2024, ਟਾਈਮ ਫਰੇਮ 5 ਮਿੰਟ। ਹੁਣ ਇੱਥੇ ਕੀ ਹੈ? ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਆ ਰਹੀ ਹੈ, ਲੋਅਰ ਲੋ ਦੀ ਫਾਰਮ ਦੇ ਵਿੱਚ ਹੈ, ਆਪਣਾ ਬ੍ਰੇਕ ਆਫ ਸਟਰਕਚਰ ਕਰਦੀ ਹੈ, ਲੋਅਰ ਲੋ ਬਣ ਰਿਹਾ ਮਾਰਕੀਟ ਦੇ ਵਿੱਚ, ਤਾਂ ਡਿਮਾਂਡ ਜ਼ੋਨ ਤੇ ਆ ਗਈ। ਡਿਮਾਂਡ ਜ਼ੋਨ ਤੇ ਆਉਣ ਤੋਂ ਬਾਅਦ ਇੱਕ ਲੰਮੀ ਰੈੱਡ ਕੈਂਡਲ ਬਣੀ ਹੈ। ਹੁਣ ਇੱਥੇ ਜਿਹੜੀ ਆਪਾਂ ਸਾਈਕੋਲੋਜੀ ਦੀ ਗੱਲ ਕਰੀ ਸੀ ਵੀ ਇੱਥੇ ਦੋ ਤਰ੍ਹਾਂ ਦੇ ਮਾਈਂਡ ਕੰਮ ਕਰਦੇ ਕੀਤੇ ਆ। ਦੋ ਤਰ੍ਹਾਂ ਦੇ ਮਾਈਂਡ ਕੰਮ ਕਰਨ ਦਾ ਮਤਲਬ ਕੀ ਹੈ? ਮਾਰਕੀਟ ਇੱਕ ਤਾਂ ਪਹਿਲੇ ਡਾਊਨ ਟ੍ਰੈਂਡ ਦੇ ਵਿੱਚ ਹੈ, ਤਾਂ ਇੱਥੇ ਹੋਰ ਜ਼ਿਆਦਾ ਸੈਲਰ ਐਡ ਹੋ ਗਏ। ਉਹਨਾਂ ਦਾ ਮਾਈਂਡ ਸੈਟ ਕੀ ਸੀ ਕਿ ਮਾਰਕੀਟ ਇਹ ਡਿਮਾਂਡ ਏਰੀਆ, ਮੰਨ ਲਓ ਉਹਨਾਂ ਦੇ ਹਿਸਾਬ ਨਾਲ ਇਹ ਸਪੋਰਟ ਹੈ, ਵੀ ਉਹ ਇਹ ਸਪੋਰਟ ਨੂੰ ਤੋੜ ਤੋੜ ਦੂ ਮਾਰਕੀਟ। ਵੀ ਉਹ ਕਹਿੰਦੇ ਸੀ ਉਹ ਮਾਰਕੀਟ ਦੇ ਇਸ ਸਪਲਾਈ ਜ਼ੋਨ ਦੇ ਡਿਮਾਂਡ ਜ਼ੋਨ ਨੂੰ ਬ੍ਰੇਕ ਕਰਨ ਦੇ ਹੱਕ 'ਚ ਸੀ। ਉਸ ਤੋਂ ਬਾਅਦ ਇਹਨਾਂ ਦੇ ਉਲਟ ਬਾਇੰਗ ਆ ਗਈ। ਹੁਣ ਜਿਹੜੇ ਬਾਇਰ ਸੀ, ਬਾਇਰਾਂ ਨੂੰ ਕੀ ਹੋਇਆ ਵੀ ਇੱਥੇ ਡਿਮਾਂਡ ਜ਼ੋਨ ਹੈ, ਇੱਥੇ ਸਪਲਾਈ ਹੈ, ਮਾਰਕੀਟ ਦਾ ਟ੍ਰੈਂਡ ਰਿਵਰਸ ਹੋ ਸਕਦਾ। ਤਾਂ ਇੱਥੇ ਐਂਟਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਬਾਇਰਸ ਦੀਆਂ। ਹੁਣ ਪਹਿਲੀ ਗ੍ਰੀਨ ਕੈਂਡਲ ਬਣੀ, ਇਸ ਦੇ ਅੰਦਰ ਕਲੋਜ਼ ਹੋ ਗਈ ਇਹ। ਇਸ ਤੋਂ ਆਪਾਂ ਕਨਫਰਮੇਸ਼ਨ ਨਹੀਂ ਲੈ ਸਕਦੇ ਵੀ ਮਾਰਕੀਟ ਦਾ ਟ੍ਰੈਂਡ ਰਿਵਰਸ ਹੋਊਗਾ ਕਿ ਨਹੀਂ। ਪਰ ਜਦੋਂ ਅਗਲੀ ਕੈਂਡਲ ਨੇ ਬੀਅਰਿਸ਼ ਕੈਂਡਲ ਦਾ ਹਾਈ ਕ੍ਰਾਸ ਕੀਤਾ ਤਾਂ ਉਸ ਲੈਵਲ ਤੇ ਆਪਣੀ ਐਂਟਰੀ ਬਣ ਗਈ। ਐਂਟਰੀ ਬਣਨ ਤੋਂ ਬਾਅਦ ਬੀਅਰਿਸ਼ ਕੈਂਡਲ ਦਾ ਲੋ ਸਾਡਾ ਸਟਾਪ ਲਾਸ। ਉਸ ਤੋਂ ਬਾਅਦ ਚੰਗਾ 1:5 ਦਾ ਆਪਾਂ ਟਾਰਗੇਟ ਦੇ ਲਈ ਮਾਰਕੀਟ ਦੇ ਇਸ ਟ੍ਰੇਡ ਦੇ ਵਿੱਚ ਐਂਟਰ ਹੁੰਨੇ ਆ ਤਾਂ ਆਪਾਂ ਨੂੰ ਇੱਕ ਚੰਗਾ ਪ੍ਰੋਫਿਟ ਦੇਖਣ ਨੂੰ ਮਿਲਦਾ।
Piercing signal candlestick pattern. ਹੁਣ ਆਪਾਂ ਗੱਲ ਕਰਦੇ ਹਾਂ ਪੀਅਰਸਿੰਗ ਸਿਗਨਲ ਕੈਂਡਲਸਟਿਕ ਪੈਟਰਨ ਦੇ ਬਾਰੇ। ਇਹ ਕੀ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ, ਇਹਦੇ ਬਣਨ ਪਿੱਛੇ ਕੀ ਸਾਈਕੋਲੋਜੀ ਹੁੰਦੀ ਹੈ। Piercing signal candlestick pattern down trend ਤੋਂ ਅਪ ਟ੍ਰੈਂਡ ਦਾ ਇੱਕ ਆਪਾਂ ਨੂੰ ਬਹੁਤ ਵਧੀਆ ਸੰਕੇਤ ਦਿੰਦਾ ਹੈ। ਮਾਰਕੀਟ ਵਿੱਚ ਟ੍ਰੈਂਡ ਚੇਂਜ ਦੀ ਪਹਿਚਾਣ ਕਰਨ ਲਈ ਅਸੀਂ ਇਸ ਕੈਂਡਲਸਟਿਕ ਪੈਟਰਨ ਦਾ ਇਸਤੇਮਾਲ ਕਰ ਸਕਦੇ ਹਾਂ। ਇਹ ਕੈਂਡਲਸਟਿਕ ਪੈਟਰਨ ਦੋ ਕੈਂਡਲਾਂ ਦੇ ਮੇਲ ਤੋਂ ਬਣਦਾ ਹੈ। ਪਹਿਲੀ ਕੈਂਡਲ ਇਸ ਪੈਟਰਨ ਵਿੱਚ ਬਣਨ ਵਾਲੀ ਜਿਹੜੀ ਪਹਿਲੀ ਕੈਂਡਲ ਹੁੰਦੀ ਹੈ, ਉਹ ਇੱਕ ਬੀਰਿਸ਼ ਕੈਂਡਲ ਹੁੰਦੀ ਹੈ, ਜਿਹੜੀ ਸਾਨੂੰ ਇਹ ਦੱਸਦੀ ਹੈ ਕਿ ਮਾਰਕੀਟ ਦਾ ਡਾਊਨ ਟ੍ਰੈਂਡ ਅਜੇ ਜਾਰੀ ਹੈ ਅਤੇ ਸੈਲਰ ਦੀ ਸਟਰੈਂਥ ਮਾਰਕੀਟ ਦੇ ਵਿੱਚ ਜ਼ਿਆਦਾ ਹੈ, ਕੀਮਤਾਂ ਲਗਾਤਾਰ ਘਟ ਘਟ ਰਹੀਆਂ ਹਨ। ਹੁਣ ਜੇ ਆਪਾਂ ਗੱਲ ਕਰੀਏ ਇਹਦੀ ਫਾਰਮੇਸ਼ਨ ਦੀ, ਇਹ ਪੈਟਰਨ ਬਣਦਾ ਕਿਉਂ ਹੈ, ਕਿਵੇਂ ਬਣਦਾ, ਇਹ ਬਣਨ ਪਿੱਛੇ ਕੀ ਕਾਰਨ ਹੈ, ਤਾਂ ਕਿਸੇ ਨਾ ਕਿਸੇ ਸਪੋਰਟ ਲੈਵਲ ਤੇ ਇੱਕ ਬੀਅਰਿਸ਼ ਕੈਂਡਲ ਬਣੇਗੀ। ਬੀਅਰਿਸ਼ ਕੈਂਡਲ ਬਣਨ ਤੋਂ ਬਾਅਦ ਜੋ ਅਗਲੀ ਕੈਂਡਲ ਹੈ, ਬੀਅਰਿਸ਼ ਕੈਂਡਲ ਦੇ ਕਲੋਜ਼ ਤੋਂ ਥੋੜਾ ਜਿਹਾ ਨੀਚੇ ਓਪਨ ਹੋ ਕੇ ਪਿਛਲੀ ਬੀਅਰਿਸ਼ ਕੈਂਡਲ ਦੀ 50% ਏਰੀਆ ਨੂੰ ਕਵਰ ਕਰਦੀ ਹੈ। ਜਦੋਂ 50% ਏਰੀਆ ਨੂੰ ਕਵਰ ਕਰਕੇ ਉਸ ਤੋਂ ਉੱਪਰ ਕਲੋਜ਼ ਹੁੰਦੀ ਹੈ, ਤਾਂ ਇਸ ਦਾ ਇਹ ਮਤਲਬ ਹੁੰਦਾ ਹੈ ਕਿ ਮਾਰਕੀਟ ਦੇ ਵਿੱਚ ਬਾਇਰਸ ਐਕਟਿਵ ਹੋ ਗਏ, ਬਾਇਰਸ ਦੀ ਸਟਰੈਂਥ ਜ਼ਿਆਦਾ ਵਧਣ ਲੱਗ ਗਈ ਜਾਂ ਵੱਧ ਚੁੱਕੀ ਹੈ। ਉਸ ਤੋਂ ਬਾਅਦ ਕੀ ਹੁੰਦਾ, ਅਗਲੀ ਕੈਂਡਲ ਬਣਦੀ ਹੈ। ਜਦੋਂ ਬੀਅਰਿਸ਼ ਕੈਂਡਲ ਦੇ ਹਾਈ ਨੂੰ ਕ੍ਰਾਸ ਕਰਦੀ ਹੈ, ਤਾਂ ਸਾਨੂੰ ਪੂਰੀ ਤਰ੍ਹਾਂ ਕਨਫਰਮੇਸ਼ਨ ਹੋ ਜਾਂਦੀ ਹੈ ਕਿ ਇਸ ਲੈਵਲ ਤੋਂ ਹੁਣ ਮਾਰਕੀਟ ਦਾ ਟ੍ਰੈਂਡ ਚੇਂਜ ਹੋ ਚੁੱਕਾ ਹੈ, ਹੁਣ ਮਾਰਕੀਟ ਡਾਊਨ ਟ੍ਰੈਂਡ ਤੋਂ ਅਪ ਟ੍ਰੈਂਡ ਵੱਲ ਜਾਣ ਲਈ ਬਿਲਕੁਲ ਰੈਡੀ ਹੈ। ਦੂਸਰੀ ਕੈਂਡਲ ਇੱਕ ਬੁਲਿਸ਼ ਕੈਂਡਲ ਪੈਟਰਨ, ਦੂਸਰੀ ਕੈਂਡਲ ਇੱਕ ਬੁਲਿਸ਼ ਕੈਂਡਲ ਹੁੰਦੀ ਹੈ। ਪਹਿਲੀ ਕੈਂਡਲ ਦੀ ਬਾਡੀ ਦੇ ਅੰਦਰ ਓਪਨ ਹੁੰਦੀ ਹੈ, ਬਾਡੀ ਤੋਂ ਥੋੜਾ ਜਿਹਾ ਨੀਚੇ ਓਪਨ ਹੁੰਦੀ ਹੈ, ਉਸ ਬਾਡੀ ਦਾ 50% ਤੋਂ ਲੈ ਕੇ 60% ਤੱਕ ਏਰੀਆ ਕਵਰ ਕਰ ਲੈਂਦੀ ਹੈ। ਜਦੋਂ ਸਾਨੂੰ ਪਤਾ ਲੱਗਦਾ ਕਿ ਮਾਰਕੀਟ ਦੇ ਵਿੱਚ ਹੁਣ ਬਾਇਰਸ ਦੀ ਸਟਰੈਂਥ ਵਧਣ ਲੱਗ ਗਈ ਅਤੇ ਸੈਲਰਸ ਦੀ ਸਟਰੈਂਥ ਘਟ ਚੁੱਕੀ ਹੈ। ਜਦੋਂ ਬੀਅਰਿਸ਼ ਕੈਂਡਲ ਦਾ ਹਾਈ ਬ੍ਰੇਕ ਹੁੰਦਾ ਹੈ, ਤਾਂ ਆਪਾਂ ਨੂੰ ਇਹ ਕਨਫਰਮੇਸ਼ਨ ਮਿਲ ਜਾਂਦੀ ਹੈ ਕਿ ਮਾਰਕੀਟ ਦਾ ਟ੍ਰੈਂਡ ਹੁਣ ਅਪ ਹੋ ਚੁੱਕਾ ਹੈ, ਜਿਸ ਦੇ ਹਿਸਾਬ ਨਾਲ ਆਪਾਂ ਮਾਰਕੀਟ ਦੇ ਵਿੱਚ ਐਂਟਰ ਹੋ ਸਕਦੇ ਹਾਂ ਅਤੇ ਆਪਣੇ ਆਪਣੇ ਪ੍ਰੋਫਿਟ ਤੱਕ, ਆਪਣੇ ਟਾਰਗੇਟ ਤੱਕ ਆਸਾਨੀ ਨਾਲ ਪਹੁੰਚ ਸਕਦੇ ਹਾਂ। ਸ਼ਰਤ ਇਸ ਦੇ ਵਿੱਚ ਇਹ ਹੁੰਦੀ ਹੈ ਕਿ ਪੀਅਰਸਿੰਗ ਸਿਗਨਲ ਕੈਂਡਲਸਟਿਕ ਪੈਟਰਨ ਕਿਸੇ ਨਾ ਕਿਸੇ ਲੈਵਲ ਤੇ ਬਣਨਾ ਜ਼ਰੂਰੀ ਹੈ। ਇਸ ਦੇ ਲਈ ਫੈਕਟਰ ਦੇਖਣੇ ਜ਼ਰੂਰੀ ਹੈ। ਫੈਕਟਰ ਦੇ ਹਿਸਾਬ ਨਾਲ ਅਸੀਂ ਵੋਲਿਊਮ ਦੀ ਵਰਤੋਂ ਕਰ ਸਕਦੇ ਹਾਂ। ਵੋਲਿਊਮ ਦੀ ਨਾਲ ਨਾਲ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਬ੍ਰੇਕ ਆਫ ਸਟਰਕਚਰ ਕਰਦੀ ਕਰਦੀ ਲੋਅਰ ਲੋ ਤੇ ਲੋਅਰ ਹਾਈ ਦੇ ਫਾਰਮੇਸ਼ਨ ਦੇ ਅੰਦਰ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਲਿਕੁਇਡਿਟੀ ਹੰਟ ਹੋਵੇ ਤਾਂ ਉਹ ਸਾਨੂੰ ਇੱਕ ਬਹੁਤ ਵਧੀਆ ਸੰਕੇਤ ਦਿੰਦਾ ਹੈ। ਲਿਕੁਇਡਿਟੀ ਹੰਟ ਤੋਂ ਬਾਅਦ ਜਦੋਂ ਇਹ ਪੈਟਰਨ ਬਣਦਾ ਹੈ ਸਪੋਰਟ ਲੈਵਲ ਤੇ, ਤਾਂ 80 ਤੋਂ 90% ਚਾਂਸ ਹੁੰਦੇ ਆ ਕਿ ਇਹ ਪੈਟਰਨ ਟਰੈਪ ਵਾਲਾ ਪੈਟਰਨ ਨਹੀਂ ਹੋਵੇਗਾ, ਇਹ ਪੈਟਰਨ ਸਹੀ ਚੱਲੇਗਾ। ਮੌਜੂਦਾ ਟ੍ਰੈਂਡ ਖਤਮ ਹੁੰਦਾ ਹੈ ਇਸ ਪੈਟਰਨ ਬਣਨ ਤੋਂ ਬਾਅਦ ਤੇ ਅਪ ਟ੍ਰੈਂਡ ਦੀ ਸ਼ੁਰੂਆਤ ਹੁੰਦੀ ਹੈ। ਭਾਵ ਕਿ ਮਾਰਕੀਟ ਵਿੱਚ ਸੈਲਰ ਕਮਜ਼ੋਰ ਹੋ ਚੁੱਕੇ ਹਨ ਅਤੇ ਬਾਇਰਸ ਵਧਣੇ ਸ਼ੁਰੂ ਹੋ ਗਏ ਹਨ। ਮਾਰਕੀਟ ਵਿੱਚ ਵਿਕਵਾਲੀ ਘਟਣੀ ਸ਼ੁਰੂ ਹੋ ਗਈ, ਖਰੀਦਦਾਰੀ ਵਧਣੀ ਸ਼ੁਰੂ ਹੋ ਗਈ, ਜਿਸ ਕਾਰਨ ਮਾਰਕੀਟ ਦਾ ਟ੍ਰੈਂਡ ਹੁਣ ਚੇਂਜ ਹੁੰਦਾ ਹੈ।
ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਆਪਾਂ ਇਸ ਪੈਟਰਨ ਦੇ ਹਿਸਾਬ ਨਾਲ ਐਂਟਰੀ ਲੈਣੀ ਹੈ ਤਾਂ ਇਹ ਪੈਟਰਨ ਬਣ ਕਿੱਥੇ ਰਿਹਾ। ਕੋਈ ਨਾ ਕੋਈ ਸਪੋਰਟ ਲੈਵਲ ਜਾਂ ਕੋਈ ਨਾ ਕੋਈ ਖਾਸ ਪੁਆਇੰਟ ਹੋਣਾ ਚਾਹੀਦਾ ਜਿੱਥੇ ਇਹ ਪੈਟਰਨ ਬਣਦਾ। ਸਭ ਤੋਂ ਪਹਿਲਾਂ ਉਹੀ ਜੋ ਆਪਾਂ ਪਹਿਲਾਂ ਗੱਲ ਕਰਦੇ ਹਾਂ, ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਹੋਣਾ ਚਾਹੀਦਾ, ਲੋਅਰ ਲੋ ਤੇ ਲੋਅਰ ਹਾਈ ਦੇ ਫਾਰਮੇਸ਼ਨ ਦੇ ਵਿੱਚ ਹੋਵੇ। ਉਸ ਤੋਂ ਬਾਅਦ ਮਾਰਕੀਟ ਦੇ ਡਾਊਨ ਟ੍ਰੈਂਡ ਵਿੱਚ ਕਿਸੇ ਨਾ ਕਿਸੇ ਸਪੋਰਟ ਲੈਵਲ ਤੇ ਇਹ ਪੈਟਰਨ ਬਣਨ ਦਾ ਇੰਤਜ਼ਾਰ ਕਰੋ। ਜਿੰਨਾ ਟਾਈਮ ਇਹ ਪੈਟਰਨ ਬਣ ਕੇ ਕੰਪਲੀਟ ਨਹੀਂ ਹੁੰਦਾ, ਓਨਾ ਟਾਈਮ ਸਾਨੂੰ ਸਬਰ ਰੱਖਣਾ ਪਵੇਗਾ। ਯਕੀਨੀ ਬਣਾਓ ਕਿ ਪੈਟਰਨ ਵਿੱਚ ਬਣਨ ਵਾਲੀ ਦੂਸਰੀ ਕੈਂਡਲ ਪਿਛਲੀ ਕੈਂਡਲ ਦੇ ਲੋ ਤੇ ਓਪਨ ਹੋ ਕੇ ਉਸ ਕੈਂਡਲ ਦੇ 50% ਬਾਡੀ ਨੂੰ ਕਵਰ ਕਰੇ। ਤਾਂ ਸਭ ਤੋਂ ਪਹਿਲਾਂ ਇੱਕ ਲੰਮੀ ਬੀਅਰਿਸ਼ ਕੈਂਡਲ ਹੋਣੀ ਚਾਹੀਦੀ ਹੈ। ਬੀਅਰਿਸ਼ ਕੈਂਡਲ ਹੋਣ ਤੋਂ ਬਾਅਦ ਜਦੋਂ ਪਿਛਲੀ ਅਗਲੀ ਕੈਂਡਲ ਬਣਦੀ ਹੈ, ਅਗਲੀ ਕੈਂਡਲ ਪਿਛਲੀ ਬੀਅਰਿਸ਼ ਕੈਂਡਲ ਦੇ ਲੋ ਤੋਂ ਥੋੜ੍ਹਾ ਜਿਹਾ ਨੀਚੇ ਓਪਨ ਹੋਣੀ ਚਾਹੀਦੀ ਹੈ। ਓਪਨ ਹੋਣ ਤੋਂ ਬਾਅਦ ਬਾਇੰਗ ਪ੍ਰੈਸ਼ਰ ਹੋਵੇ। ਬਾਇੰਗ ਪ੍ਰੈਸ਼ਰ ਇੰਨਾ ਕੁ ਹੋਣਾ ਚਾਹੀਦਾ ਕਿ ਉਹ ਇਸ ਬਾਡੀ ਦੇ 50% ਏਰੀਏ ਨੂੰ ਕਵਰ ਕਰਦਾ ਹੋਵੇ। ਜਦੋਂ ਇਸ ਬਾਡੀ ਦੇ 50% ਏਰੀਏ ਨੂੰ ਕਵਰ ਕਰਦਾ ਤਾਂ ਇੱਕ ਤਾਂ ਆਪਣੀ ਇਸੇ ਬੁਲਿਸ਼ ਕੈਂਡਲ ਦਾ ਜਦੋਂ ਹਾਈ ਟੁੱਟਦਾ ਐਂਟਰੀ ਬਣਦੀ ਹੈ, ਪਰ ਇਹ ਐਂਟਰੀ ਥੋੜ੍ਹੀ ਜਿਹੀ ਰਿਸਕੀ ਹੁੰਦੀ ਹੈ। ਇਹ ਇੱਕ ਅਗਰੈਸਿਵ ਐਂਟਰੀ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਜਿੰਨਾ ਟਾਈਮ ਬੀਅਰਿਸ਼ ਕੈਂਡਲ ਦਾ ਹਾਈ ਕ੍ਰਾਸ ਨਹੀਂ ਹੁੰਦਾ, ਓਨਾ ਟਾਈਮ ਮਾਰਕੀਟ ਦੇ ਵਿੱਚ ਪੂਰੀ ਤਰ੍ਹਾਂ ਸੈਲਰ ਬਾਹਰ ਨਹੀਂ ਹੁੰਦੇ, ਸੈਲਰ ਆਊਟ ਨਹੀਂ ਹੁੰਦੇ, ਕਿਉਂਕਿ ਸੈਲਰ ਦੀ ਸਟਰੈਂਥ ਅਜੇ ਵੀ ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਹੈਗੀ ਹੈ। ਤਾਂ ਇੱਥੇ ਆਪਾਂ ਇੱਕ ਅਗਰੈਸਿਵ ਐਂਟਰੀ ਬਣਾ ਸਕਦੇ ਹਾਂ, ਪਰ ਇਹ ਥੋੜ੍ਹੀ ਰਿਸਕੀ ਹੋ ਜਾਂਦੀ ਹੈ। ਪਰ ਰਿਸਕੀ ਦੇ ਨਾਲ ਨਾਲ ਇੱਥੇ ਇਹ ਇੰਨਾ ਕੁ ਫਾਇਦਾ ਹੁੰਦਾ ਕਿ ਇੱਥੇ ਆਪਣਾ ਸਟਾਪ ਲੋਸ ਥੋੜ੍ਹਾ ਜਿਹਾ ਘੱਟ ਜਾਂਦਾ, ਕਿਉਂਕਿ ਕਿੱਥੇ ਤਾਂ ਹੁਣ ਆਪਾਂ ਇਸ ਲੈਵਲ 'ਤੇ ਜਾ ਕੇ ਸਟਾਪ ਲੋਸ ਦੇਣਾ, ਕਿੱਥੇ ਆਪਾਂ ਇਸ ਲੈਵਲ 'ਤੇ ਜਾ ਕੇ ਸਟਾਪ ਲੋਸ ਦੇਣਾ, ਤਾਂ ਥੋੜ੍ਹਾ ਜਿਹਾ ਕੁਛ ਕੁ ਪੁਆਇੰਟਾਂ ਦਾ ਫਰਕ ਪੈ ਜਾਂਦਾ, ਪਰ ਉਸ ਦੇ ਹਿਸਾਬ ਨਾਲ ਇਹ ਰਿਸਕੀ ਵੀ ਹੁੰਦਾ। ਉਸ ਤੋਂ ਬਾਅਦ ਕਨਫਰਮੇਸ਼ਨ ਦੇ ਲਈ ਜੇ ਆਪਾਂ ਦੇਖੀਏ, ਜੇ ਆਪਾਂ ਇੱਕ ਕਨਫਰਮੇਸ਼ਨ ਐਂਟਰੀ ਮੰਨਦੇ ਹਾਂ ਤਾਂ ਜਦੋਂ ਬੇਅਰਿਸ਼ ਕੈਂਡਲ ਦਾ ਹਾਈ ਕ੍ਰਾਸ ਹੁੰਦਾ ਤਾਂ ਉੱਥੇ ਆਪਣੀ ਐਂਟਰੀ ਬਣੂਗੀ, ਤਾਂ ਇਸੇ ਕੈਂਡਲ ਦੇ ਲੋ ਤੇ ਆਪਣਾ ਸਟਾਪ ਲੋਸ ਹੋਵੇਗਾ। ਜੋ ਬੁਲਿਸ਼ ਕੈਂਡਲ ਬਣੀ ਆ, ਬੁਲਿਸ਼ ਕੈਂਡਲ ਦੇ ਲੋ ਤੇ ਆਪਾਂ ਸਟਾਪ ਲੋਸ ਰੱਖਾਂਗੇ। ਇਸ ਪੈਟਰਨ ਦੇ ਨਾਲ ਨਾਲ ਅਸੀਂ ਕਨਫਰਮੇਸ਼ਨ ਦੇ ਲਈ break of structure, volume, support level ਇਹ ਫੈਕਟਰ ਦੇਖਣੇ ਜ਼ਰੂਰੀ ਹੈ। ਸਾਡਾ ਹੁਣ ਮੇਨ ਤੇ ਲਾਸਟ ਕੰਮ ਐਂਟਰੀ ਲੈਣ ਦਾ ਹੁੰਦਾ। ਪੀਅਰਸਿੰਗ ਸਿਗਨਲ ਬਣਨ ਤੋਂ ਬਾਅਦ ਤੀਸਰੀ ਕੈਂਡਲ ਬੁਲਿਸ਼ ਕੈਂਡਲ ਦਾ ਹਾਈ ਕ੍ਰਾਸ ਕਰਦੀ ਹੈ ਤਾਂ ਉਸ ਰੇਟ ਤੇ ਆਪਾਂ ਮਾਰਕੀਟ ਦੇ ਵਿੱਚ ਐਂਟਰ ਹੋਵਾਂਗੇ। ਐਗਜ਼ਿਟ ਦੇ ਵਿੱਚ ਉਹੀ ਸਾਨੂੰ ਦੇਖਣਾ ਪਏਗਾ ਸਾਡਾ ਟਾਰਗੇਟ ਕੀ ਹੈ। ਸਾਨੂੰ ਐਂਟਰੀ ਲੈਣ ਤੋਂ ਪਹਿਲਾਂ ਸਾਡੇ ਟਾਰਗੇਟ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਇਸ ਲੈਵਲ ਤੇ ਆਪਣਾ ਟਾਰਗੇਟ ਬੁੱਕ ਕਰਾਂਗੇ, ਜਿੰਨਾ ਵੀ ਪ੍ਰੋਫਿਟ ਹੋਵੇਗਾ। ਤੇ ਸਟਾਪ ਲੋਸ ਸਾਡਾ ਲੱਗੇ ਹੀ ਹੁੰਦਾ। ਟ੍ਰੇਲਿੰਗ ਸਟਾਪ ਲੋਸ ਦੀ ਵਰਤੋਂ ਕਰੋ। ਜਿਵੇਂ ਜਿਵੇਂ ਮਾਰਕੀਟ ਉੱਪਰ ਜਾਂਦੀ ਹੈ, ਉਵੇਂ ਉਵੇਂ ਹੌਲੀ ਹੌਲੀ ਮਾਰਕੀਟ ਦੇ ਵਿੱਚ ਅਸੀਂ ਆਪਣਾ ਸਟਾਪ ਲੋਸ ਅੱਗੇ ਦੀ ਅੱਗੇ ਕਰਦੇ ਜਾਂਦੇ ਹਾਂ, ਤਾਂ ਆਪਣਾ ਇੱਕ ਕੁਛ ਕੁ ਪ੍ਰੋਫਿਟ ਦਾ ਕੁਛ ਕੁ ਹਿੱਸਾ ਆਪਾਂ ਸਿਕਿਉਰ ਕਰ ਲੈਂਦੇ ਹਾਂ ਵੀ ਇਸ ਲੈਵਲ ਤੋਂ ਕਈ ਵਾਰ ਮਾਰਕੀਟ ਕੀ ਹੁੰਦਾ ਸਾਡੇ ਉਲਟ ਜਾਂਦੀ ਹੈ, ਤਾਂ ਕੁਛ ਪ੍ਰੋਫਿਟ ਤਾਂ ਸਾਡੇ ਕੋਲ ਆਵੇ। ਜਿੰਨਾ ਟਾਈਮ ਮਾਰਕੀਟ ਬੁਲਿਸ਼ ਟ੍ਰੈਂਡ ਵਿੱਚ ਰਹੇਗਾ, ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਆਪਣੀ ਕਿ ਮਾਰਕੀਟ ਟ੍ਰੈਂਡ ਚੇਂਜ ਹੋਣ ਦਾ ਸਿਗਨਲ ਮਤਲਬ ਕਿ ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਤੇ ਹੁਣ ਉਲਟ ਜਾ ਸਕਦੀ ਹੈ, ਜਾਂ ਜਦੋਂ ਆਪਾਂ ਆਪਣੇ ਟਾਰਗੇਟ ਤੇ ਪਹੁੰਚ ਗਏ ਤਾਂ ਪੂਰੀ ਦੀ ਪੂਰੀ ਕੈਪੀਟਲ ਅਸੀਂ ਬੁੱਕ ਕਰ ਸਕਦੇ ਹਾਂ ਮਾਰਕੀਟ ਦੇ ਵਿੱਚ ਤੇ ਆਪਣਾ ਇੱਕ ਚੰਗਾ ਪ੍ਰੋਫਿਟ ਲੈ ਕੇ ਮਾਰਕੀਟ ਦੇ ਵਿੱਚੋਂ ਬਾਹਰ ਹੋ ਸਕਦੇ ਹਾਂ। ਐਗਜ਼ਾਮਪਲ ਦੇ ਲਈ ਸਾਡੇ ਕੋਲ ਨਿਫਟੀ 50 ਦਾ 5 ਮਿੰਟ ਦਾ ਚਾਰਟ ਹੈ 15 ਅਪ੍ਰੈਲ 2024 ਦਾ। ਟਾਈਮ ਫਰੇਮ ਦੀ ਗੱਲ ਕਰੀਏ ਤਾਂ 5 ਮਿੰਟ ਦਾ ਟਾਈਮ ਫਰੇਮ ਹੈ ਇਹ। ਉਸ ਤੋਂ ਇੱਥੇ ਕੀ ਹੋਇਆ? ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਆ ਰਹੀ ਹੈ। ਡਾਊਨ ਟ੍ਰੈਂਡ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਡਿਮਾਂਡ ਏਰੀਏ ਤੇ ਆਈ, ਸਪੋਰਟ ਲੈਵਲ ਤੇ ਆਈ, ਤਾਂ ਕੀ ਸਾਨੂੰ ਦੇਖਣ ਨੂੰ ਮਿਲਿਆ? ਇੱਕ ਲੰਬੀ ਬੀਅਰਿਸ਼ ਕੈਂਡਲ। ਮਤਲਬ ਕਿ ਮਾਰਕੀਟ ਨੇ, ਸੈਲਰਸ ਨੇ ਮਾਰਕੀਟ ਨੂੰ ਨੀਚੇ ਲੈ ਜਾਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜਾ ਸਪੋਰਟ ਲੈਵਲ ਹੈ ਇਹ ਬ੍ਰੇਕ ਹੋ ਜੇ, ਪਰ ਇਸ ਦੇ ਉਲਟ ਬਾਇਰਸ ਦੀ ਐਂਟਰੀ ਹੋ ਗਈ। ਬਾਇਰਸ ਜ਼ਿਆਦਾ ਡੋਮੀਨੇਟ ਹੋ ਗਏ ਮਾਰਕੀਟ ਦੇ ਵਿੱਚ, ਤਾਂ ਇਸ ਕੈਂਡਲ ਦੇ ਲੋ ਤੋਂ ਕਲੋਜ਼ ਹੋ ਕੇ ਬਾਇਰਸ ਨੇ ਮਾਰਕੀਟ ਨੂੰ ਉੱਪਰ ਲੈ ਜਾਣਾ ਸ਼ੁਰੂ ਕਰਤਾ। ਉੱਪਰ ਲੈ ਜਾਣ ਤੋਂ ਬਾਅਦ ਇਸ ਗ੍ਰੀਨ ਕੈਂਡਲ ਦੇ 50% ਏਰੀਆ ਨੂੰ ਮਾਰਕੀਟ ਨੇ ਕਵਰ ਕਰ ਲਿਆ। 50% ਏਰੀਆ ਕਵਰ ਕਰਨ ਤੋਂ ਬਾਅਦ ਹੁਣ ਕੀ ਹੋਇਆ? ਹੁਣ ਇੱਥੇ ਦੋ ਤਰ੍ਹਾਂ ਦੇ ਮਾਈਂਡ ਫਿਰ ਹੋ ਗਏ। ਸੈਲਰਸ ਦੀ ਐਂਟਰੀ ਬਣੂਗੀ ਇੱਕ ਤਾਂ ਇੱਥੇ। ਸੈਲਰਸ ਦੀ ਐਂਟਰੀ ਬਣਨ ਤੋਂ ਬਾਅਦ ਇੱਕ ਬਾਇਰ ਹੋਰ ਜ਼ਿਆਦਾ ਐਕਟਿਵ ਹੋਣਗੇ। ਬਾਇਰਸ ਦੇ ਐਕਟਿਵ ਹੋਣ ਦਾ ਕਾਰਨ ਸਪੋਰਟ ਲੈਵਲ ਹੈ। ਸਪੋਰਟ ਲੈਵਲ ਤੋਂ ਦੂਸਰਾ ਕਾਰਨ ਆਪਾਂ ਇਹ ਮੰਨ ਸਕਦੇ ਹਾਂ ਕਿ ਇਸ ਦੇ ਵਿੱਚ ਸੈਲਿੰਗ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਜਿੰਨੇ ਸੈਲਰਾਂ ਨੇ ਆਉਣਾ ਸੀ, ਸੈਲਰ ਆ ਗਏ ਸਭ। ਹੁਣ ਮੈਕਸਿਮਮ ਸੈਲਰ ਟਰੈਪ ਹੋਣ ਦਾ ਇਹ ਸਭ ਤੋਂ ਵਧੀਆ ਏਰੀਆ ਹੁੰਦਾ। ਹੁਣ ਜਦੋਂ ਮਾਰਕੀਟ ਬੀਰਿਸ਼ ਕੈਂਡਲ ਦੇ ਹਾਈ ਨੂੰ ਕ੍ਰਾਸ ਕਰਦੀ ਹੈ ਤਾਂ ਉਸ ਲੈਵਲ ਤੇ ਸੈਲਰ ਪੂਰੀ ਤਰ੍ਹਾਂ ਮਾਰਕੀਟ ਦੇ ਵਿੱਚੋਂ ਬਾਹਰ ਹੋ ਜਾਂਦੇ ਹਨ, ਤਾਂ ਸੈਲਰ ਟਰੈਪ ਹੋਣਾ ਸ਼ੁਰੂ ਹੋ ਜਾਂਦੇ ਹਨ। ਤਾਂ ਬਾਇੰਗ ਇੰਨੀ ਜਲਦੀ, ਇੰਨੀ ਛੇਤੀ ਹੁੰਦੀ ਹੈ ਕਿਉਂਕਿ ਇਸ ਲੈਵਲ ਤੇ ਸੈਲਰਾਂ ਦੇ ਸਟਾਪ ਲਾਸ ਲੱਗੇ ਹੁੰਦੇ ਆ। ਜਿਵੇਂ ਜਿਵੇਂ ਸਟਾਪ ਲਾਸ ਹੰਟ ਹੁੰਦੇ ਜਾਂਦੇ ਆ ਤਾਂ ਮਾਰਕੀਟ ਦੇ ਵਿੱਚ ਇੱਕ ਬਾਇੰਗ ਪ੍ਰੈਸ਼ਰ ਆਉਣਾ ਦਿਖਾਈ ਦਿੰਦਾ ਹੈ। ਇਸ ਲੈਵਲ ਤੇ ਸਟਾਪ ਲਾਸ ਸੀ ਸੈਲਰਸ ਦੇ, ਕਈ ਸੈਲਰਸ ਇਸ ਸਟਾਪ ਲਾਸ ਸੀ, ਕੋਈ ਨਾ ਕੋਈ ਸਵਿੰਗ ਬਣਦਾ। ਹੁਣ ਆਹ ਲੈਵਲ ਆਉਂਦਾ ਸਾਡੇ ਕੋਲ, ਆਹ ਲੈਵਲ ਦੇ ਉੱਤੇ ਸਭ ਤੋਂ ਵੱਧ ਸਟਾਪ ਲਾਸ ਸੀਗੇ। ਜਿਵੇਂ ਜਿਵੇਂ ਮਾਰਕੀਟ ਦੇ ਵਿੱਚ ਸਟਾਪ ਲਾਸ ਹੰਟ ਹੁੰਦੇ ਜਾਂਦੇ ਆ ਤਾਂ ਮਾਰਕੀਟ ਆਪਣਾ ਮੂਵਮੈਂਟ ਦਿੰਦਾ ਤੁਰਿਆ ਜਾਂਦਾ ਅੱਗੇ ਦੀ ਅੱਗੇ। ਇਸ ਦੇ ਹਿਸਾਬ ਨਾਲ ਅਸੀਂ 1:3 ਦਾ 6 ਦਾ ਟਾਰਗੇਟ ਹਾਸਲ ਕਰ ਸਕਦੇ ਹਾਂ। ਤਾਂ ਪਹਿਲਾ ਟਾਰਗੇਟ ਦੀ ਆਪਾਂ ਗੱਲ ਕਰੀਏ, ਪਹਿਲਾ ਟਾਰਗੇਟ ਪਿਛਲਾ ਸਵਿੰਗ ਮੰਨ ਸਕਦੇ ਹਾਂ। ਹੁਣ ਆਹ ਸਵਿੰਗ ਆਪਣਾ ਟਾਰਗੇਟ ਸੀ, ਇੱਥੇ ਆਪਣਾ ਪੂਰੇ ਦਾ ਪੂਰਾ ਪ੍ਰੋਫਿਟ ਬੁੱਕ ਕਰ ਸਕਦੇ ਸੀ। ਜੋ ਰਿਸਕੀ ਟ੍ਰੇਡਰ ਹੁੰਦੇ ਆ ਉਹ ਕੁਛ ਕੁ ਪਾਰਸ਼ਲ ਪ੍ਰੋਫਿਟ ਬੁੱਕ ਕਰਕੇ ਕੁਛ ਪ੍ਰੋਫਿਟ ਆਪਣਾ ਅੱਗੇ ਟ੍ਰੇਡ ਲਈ ਰੱਖ ਲੈਂਦੇ ਆ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।